ਕੱਲ ਇੱਕ ਘਟਨਾ ਹੋਈ ਹੈ ਜਲੰਧਰ ਦੇ ਵਿੱਚ, ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਪਰ ਹਮਲਾ ਹੋਇਆ। ਬਹੁਤ ਹੀ ਦੁਖਨੀय ਗੱਲ ਹੈ।
ਭਾਰਤੀ ਜਨਤਾ ਪਾਰਟੀ ਪ੍ਰੋਟੈਸਟ ਕਰ ਰਹੀ ਹੈ ਕਿ ਪੰਜਾਬ ਵਿੱਚ ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ, ਸਾਡੇ ਲੀਡਰਾਂ ਨੂੰ ਮਾਰਿਆ ਜਾ ਰਿਹਾ ਹੈ। ਜਿਹੜਾ ਸਾਡਾ ਸੰਗਠਨ ਹੈਗਾ ਭਾਰਤੀ ਜਨਤਾ ਪਾਰਟੀ ਦਾ, ਉਹਦੀ ਰੱਖਿਆ ਕੀਤੀ ਜਾਵੇ ਤੇ ਜਗ੍ਹਾ ਜਗ੍ਹਾ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਨਹੀਂ ਚਾਹਾਂਗੇ ਸਾਡੇ ਲੀਡਰ ਇੱਦਾਂ ਹੀ ਮਾਰੇ ਜਾਣ।
ਮੈਂ ਤਾਂ ਆਪ ਪੰਜਾਬ ਸਰਕਾਰ ਨੂੰ ਇਹੀ ਉਮੀਦ ਕਰਦਾ ਜੀ ਵੀ ਜੋ ਇਹ ਹਮਲਾ ਹੋਇਆ, ਇਹਦੇ ਉੱਤੇ ਕਾਰਵਾਈ ਕੀਤੀ ਜਾਵੇ।
भारत माता की ਭਾਰਤੀ ਜਨਤਾ ਪਾਰਟੀ ਕੱਲ ਇੱਕ ਘਟਨਾ ਹੋਈ ਹੈ ਜਲੰਧਰ ਦੇ ਵਿੱਚ, ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਪਰ ਹਮਲਾ ਹੋਇਆ।
ਜੈ। ਜਿੰਦਾਬਾਦ।
ਉਹ ਬਹੁਤ ਹੀ ਦੁਖਨੀय ਗੱਲ ਹੈ ਤੇ ਪੰਜਾਬ ਸਰਕਾਰ ਨੂੰ ਇਹ ਚਿੰਤਾ ਕਰਨੀ ਚਾਹੀਦੀ ਹੈ ਕਿ ਇਸ ਚੀਜ਼ ਤੇ ਨਕੇਲ ਕੱਸਿਆ ਜਾਵੇ, ਲਾਅ ਐਂਡ ਆਰਡਰ ਨੂੰ ਥੋੜਾ ਸਹੀ ਕਰਿਆ ਜਾਵੇ। ਜੈਨ ਸਾਹਿਬ ਉਹਦੇ ਤੇ ਹੁਣ ਦੋ ਗੱਲ ਬੋਲਣਗੇ। ਲਿਆਓ।
ਹਾਂਜੀ, ਜੈਨ ਸਾਹਿਬ ਜੀ।
ਮੈਂ ਤਾਂ ਆਪ ਪੰਜਾਬ ਸਰਕਾਰ ਨੂੰ ਇਹੀ ਉਮੀਦ ਕਰਦਾ ਜੀ ਵੀ ਜੋ ਇਹ ਹਮਲਾ ਹੋਇਆ, ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਦੂਜੀ ਗੱਲ ਹੈ, ਪਰ ਇਸ ਜਿਹੜੇ ਹਮਲੇ ਦੀ ਮੈਂ ਨਿੰਦਾ ਕਰਦਾ ਬਹੁਤ, ਔਰ ਇਹ ਮਤਲਬ ਹਮਲੇ ਰੋਕਣੇ ਜਾਣੇ ਚਾਹੀਦੇ ਜਿਹੜੇ Bjp ਨੇਤਾਵਾਂ ਦੇ ਉੱਤੇ ਹੋ ਰਹੇ। ਇਸ ਹਮਲੇ ਦੀ ਨਿਖੇਧੀ ਕਰਦਾ, ਪੰਜਾਬ ਸਰਕਾਰ ਤੋਂ ਉਮੀਦ ਕਰਦਾ ਕਿ ਉਹ ਇਸ ਹਮਲੇ ਦੀ ਕਾਰਵਾਈ ਕਰਨਗੇ।
ਹਾਂਜੀ, ਰਵੀ ਜੀ ਤੁਸੀਂ।
ਮੈਂ ਅਸ਼ੋਕ ਅਰੋੜਾ।
ਅੰਕਲ ਨੂੰ ਦਵਾਓ ਪਹਿਲਾਂ।
ਮੈਂ ਅਸ਼ੋਕ ਅਰੋੜਾ ਅੱਜ ਸ਼੍ਰੀ ਰਵੀ ਚੌਰਸੀਆ ਦੇ ਨਾਲ ਖੜਾ ਤੇ ਭਾਰਤੀ ਜਨਤਾ ਪਾਰਟੀ ਪ੍ਰੋਟੈਸਟ ਕਰ ਰਹੀ ਹੈ ਕਿ ਪੰਜਾਬ ਵਿੱਚ ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ, ਸਾਡੇ ਲੀਡਰਾਂ ਨੂੰ ਮਾਰਿਆ ਜਾ ਰਿਹਾ ਹੈ, ਉਹਦੇ ਬਾਅਦ ਐਵੇਂ ਕੋਈ ਕਾਰਵਾਈ ਨਹੀਂ ਕਰ ਰਹੇ। ਇਸ ਕਰਕੇ ਇਸ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਲੋਕਤੰਤਰ ਨੂੰ ਬਚਾਉਣ ਵਾਸਤੇ, ਸਾਡੇ ਪੰਜਾਬ ਵਿੱਚ ਲੋਕਤੰਤਰ ਬਚਾਉਣ ਵਾਸਤੇ ਸਾਰਾ ਸੰਗਠਨ, ਜਿਹੜਾ ਸਾਡਾ ਸੰਗਠਨ ਹੈਗਾ ਭਾਰਤੀ ਜਨਤਾ ਪਾਰਟੀ ਦਾ, ਉਹਦੀ ਰੱਖਿਆ ਕੀਤੀ ਜਾਵੇ ਤੇ ਜਗ੍ਹਾ ਜਗ੍ਹਾ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਨਹੀਂ ਚਾਹਾਂਗੇ ਸਾਡੇ ਲੀਡਰ ਇੱਦਾਂ ਹੀ ਮਾਰੇ ਜਾਣ। ਧੰਨਵਾਦ।
भारत माता की जय। भारत माता की ਜੈ।